ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲਾਉਣ ਲੱਗੇ ਸੀਗੇ ਟਰੈਕਟਰ ਦੀ ਲੈਮੀਨੇਸ਼ਨ ਤੇ ਤੁਹਾਨੂੰ ਮੈਂ ਰੰਗ ਦਿਖਾਉਣਾ ਇਹਦਾ ਵੀ ਕਿੱਦਾਂ ਨਿਕਲਦਾ। ਉਹ ਤਾਂ ਮੈਨੂੰ ਚਾਰ ਸਾਲ ਕਹਿੰਦਾ ਸੀਗਾ ਵੀ ਚਾਰ ਸਾਲ ਬਾਅਦ ਲਾਉਣੀ ਆ ਤੇ ਪੰਜ ਵੀ, ਮੈਂ ਤਾਂ ਪੰਜ ਛੇ ਸਾਲ ਲੰਘਾਤੇ। ਤੁਸੀਂ ਚੈੱਕ ਕਰੋ, ਮੈਂ ਤੁਹਾਨੂੰ ਦਿਖਾਉਣਾ। ਤੁਸੀਂ ਆਹ ਲੈਮੀਨੇਸ਼ਨ ਹੈ ਤੇ ਆਹ ਟਰੈਕਟਰ ਦਾ ਰੰਗ ਆ। ਤੇ ਆਹ ਦੇਖੋ ਲਹਿੰਦੀ ਆਪਾਂ ਲਾ ਰਹੇ ਹਾਂ, ਕਿਉਂਕਿ ਇਹਨੂੰ ਪੰਜ ਸਾਲ ਹੋ ਗਏ ਨਾ ਠੰਡ ਕਰਕੇ। ਜੇ ਤਾਂ ਇਹਨੂੰ ਡਰੈਲ ਤੋਂ ਬਿਨਾਂ ਲਾਉਣਾ ਫਿਰ ਟੁੱਟਦੀ ਆ। ਤੇ ਆਹ ਦੇਖੋ ਜਿੱਥੇ ਜਿੱਥੇ ਲਹੀ ਹੋਈ ਆ, ਪਹਿਲਾਂ ਦੀ ਲਾਹੀ ਹੋਈ ਸੀ ਕੁਛ, ਇਹ ਚਲੋ ਧੋਵਾਂਗੇ ਹੁਣ, ਟਰੈਕਟਰ ਦੇ ਰੰਗ ਨੂੰ ਕੋਈ ਫਰਕ ਨਹੀਂ ਪਿਆ। ਤੁਹਾਨੂੰ ਦਿਖਾਉਣਾ ਲਾ ਕੇ, ਲਓ ਚੈੱਕ ਕਰੋ। ਇਹਦਾ ਆਹ ਫਾਇਦਾ ਹੁੰਦਾ, ਕੋਈ ਵੀ ਟਰੈਕਟਰ ਹੈ, ਕੋਈ ਵੀ ਗੱਡੀ ਹੈ, ਆਪਾਂ ਕਰਵਾ ਸਕਦੇ ਹਾਂ। ਤੇ ਜਾਣੀ ਇਹਦਾ ਚਾਹੇ ਧੁੱਪ 'ਚ ਖੜਾ, ਚਾਹੇ ਆਪਾਂ ਕੱਦੂ ਕਰਦੇ ਹਾਂ, ਚਾਹੇ ਤਰੇਲ 'ਚ ਖੜਾ, ਰੰਗ ਨੂੰ ਜਾਣੀ ਇੱਕ ਪਰਸੈਂਟ ਵੀ ਫਰਕ ਨਹੀਂ ਪੈਂਦਾ। ਵੈਸੇ ਹੁਣ ਆਇਆ ਜੇ ਆਪਾਂ ਸਾਲ ਡੇਢ ਸਾਲ ਬਾਅਦ ਲਾ ਦਿੰਦੇ ਤਾਂ ਜਦੇ ਸੌਖੀ ਉਤਰ ਜਾਂਦੀ। ਹੁਣ ਮੰਨ ਲਓ ਵੀ ਬਸ ਇਹ ਆ ਵੀ ਪੰਜ ਸਾਲ ਹੋ ਗਏ, ਉਹਦੇ ਕਰਕੇ ਹੁਣ ਇੱਕ ਇਹ ਸੀਗੀ ਮੈਂ ਖਰਾਬ ਨਹੀਂ ਹੋਣ ਦਿੱਤੀ ਇਹ ਵੀ। ਟਰੈਕਟਰ ਜੇ ਬਾਹਰ ਵੀ ਖੜਾ ਤਾਂ ਕੱਪੜਾ ਦੇ ਕੇ ਖੜਾਉਣਾ, ਤਾਂ ਧੁੱਪ ਧੱਪ 'ਚ ਵੀ ਨਹੀਂ ਜ਼ਿਆਦਾ ਖੜਾਇਆ। ਦੇਖੋ ਤੁਸੀਂ ਰੰਗ ਦੇਖੋ, ਐਨ ਨਿਕਲ ਰਿਹਾ ਨਾ ਐਨ ਨਵਿਆਂ ਵਰਗਾ ਥੱਲੇ ਤੇ। ਇਹ ਹੁਣ ਤਾਂ ਲਾਉਣਾ ਵੀ ਚੱਲ ਹੁਣ ਤਾਂ ਲਹਿ ਰਹੀ ਹੈ, ਵੀ ਗਾਹਾਂ ਕੰਮ ਦਾ ਟਾਈਮ ਆ ਜਾਣਾ, ਫਿਰ ਟਾਈਮ ਨਹੀਂ ਲੱਗਣਾ, ਤਾਂ ਕਰਕੇ ਹੁਣ ਲਾ ਦੇਣੀ ਆਪਾਂ। ਤੇ ਚਲੋ ਮਿਲਦੇ ਆ, ਤੁਹਾਨੂੰ ਦਿਖਾਉਣਾ ਫਿਰ ਮੈਂ ਬਾਅਦ ਦੇ ਵਿੱਚ ਲਾ ਕੇ ਵੀ ਕਿੱਦਾਂ ਦੀ ਹੈ, ਫਿਰ ਧੋ ਕੇ ਵੀ ਦਿਖਾਊਂਗਾ ਤੁਹਾਨੂੰ। ਠੀਕ ਹੈ, ਚਲੋ ਦਿਖਾਉਣਾ ਫਿਰ ਅੱਗੇ।